ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ ਤੇ ਅਸੀਂ ਪਹੁੰਚੇ ਅੱਜ ਸਮਾਣਾ ਦੇ ਤਹਿਸੀਲ ਪਾਰਕ ਦੇ ਵਿੱਚ, ਜਿੱਥੇ ਪਿਛਲੇ 1 ਸਾਲ ਤੋਂ ਜਿਹੜਾ ਟਾਵਰ ਮੋਰਚਾ ਲੱਗਿਆ ਹੋਇਆ ਹੈ ਤੇ ਲਗਭਗ ਜਿਹੜੀ ਹੈ ਬੇਅਦਬੀਆਂ ਨੂੰ ਰੋਕਣ ਦੇ ਲਈ ਜਿਹੜਾ ਕਾਨੂੰਨ ਬਣਾਉਣ ਦੀ ਲਗਾਤਾਰ ਮੰਗ ਕੀਤੀ ਜਾਂਦੀ ਹੈ। ਪਿਛਲੇ ਦਿਨਾਂ ਦੇ ਵਿੱਚ ਉਰੇ ਵੱਖ-ਵੱਖ ਜਿਹੜੇ ਗੁਰੂ ਦੇ ਜਿਹੜੇ ਸਿੰਘ ਨੇ ਉਹ ਵੀ ਪਹੁੰਚਦੇ ਨੇ ਤੇ ਵੱਖ-ਵੱਖ ਜਿਹੜੀ ਸਿਆਸਤ ਦੇ ਵਿੱਚ ਲੀਡਰ ਰਹਿੰਦੇ ਨੇ ਉਹ ਵੀ ਪਹੁੰਚਦੇ ਨੇ, ਪਰ ਲਗਾਤਾਰ ਸਰਕਾਰ ਜਿਹੜੀ ਹੈ ਹਾਲੇ ਤੱਕ ਚੁੱਪ ਹੈ। 1 ਸਾਲ ਤੋਂ ਵੀ ਵੱਧ ਦਾ ਸਮਾਂ ਹੋ ਚੁੱਕਿਆ ਹੈ ਤੇ ਅੱਜ ਉਸੇ ਮੁੱਦੇ ਨੂੰ ਲੈ ਕੇ ਜਿਹੜਾ ਭਾਨਾ ਸਿੱਧੂ ਵੀ ਇਸ ਪਾਰਕ ਦੇ ਵਿੱਚ ਪਹੁੰਚਿਆ ਹੈ। ਗੱਲਬਾਤ ਕਰਦੇ ਹਾਂ ਅਸਲ ਦੇ ਵਿੱਚ ਏਜੰਡਾ ਕੀ ਹੈ, ਕਿਉਂਕਿ ਸਾਰੇ ਲੀਡਰ ਉਰੇ ਪਹੁੰਚ ਰਹੇ ਨੇ ਪਰ ਹਾਲੇ ਤੱਕ ਜਿਹੜੀ ਕੋਈ ਵੀ ਇਹ ਕਾਰਵਾਈ ਹੈ ਨਹੀਂ ਹੋ ਰਹੀ। ਤੁਸੀਂ ਅੱਜ ਫਿਰ ਪਹੁੰਚੇ ਹੋ, ਕੀ ਕਹੋਗੇ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇੱਥੇ ਆਏ ਹੋ। ਇਹਦੇ ਵਿੱਚ ਦੇਖੋ, ਸਭ ਤੋਂ ਮੇਨ ਗੱਲ ਪਤਾ ਕੀ ਆ, ਜਿਹੜੀ ਕਿ ਸਾਰੇ ਪੰਜਾਬ ਵਾਸੀਆਂ ਨੂੰ ਸੋਚਣੀ ਚਾਹੀਦੀ ਆ। ਇੱਥੇ ਕੋਈ ਇੱਕ ਜੇ ਆਪਾਂ ਗੱਲ ਕਰੀਏ ਵੀ ਗੁਰੂ ਦਾ, ਇਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦਾ ਮੁੱਦਾ ਨਹੀਂ ਹੈਗਾ, ਪੂਰੇ ਸਾਰੇ ਧਰਮਾਂ ਦਾ ਬੜਾ ਸਤਿਕਾਰ ਹੈ। ਕਿਉਂਕਿ ਜਿਸ ਮੁੱਦੇ ਨੂੰ ਲੈ ਕੇ ਸਰਕਾਰ ਪੰਜਾਬ ਦੇ ਵਿੱਚ ਸਰਕਾਰ ਬਣੀ ਹੋਵੇ ਜਾਂ ਬੜੇ ਲੰਮੇ ਸਮੇਂ ਤੋਂ ਜਿਸ ਮੁੱਦੇ ਤੇ ਸਿਆਸਤ ਚੱਲਦੀ ਹੋਵੇ, ਉਹਦੇ ਉੱਪਰ ਜਿਹੜੀ ਸਰਕਾਰ ਵੀ ਬਿਲਕੁਲ ਚੁੱਪ ਆ ਤੇ ਜਿਹੜੀਆਂ ਆਪੋਜੀਸ਼ਨ ਵੀ ਚੁੱਪ ਆ, ਤਾਂ ਹੋਰ ਵੀ ਜਿਹੜੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਚੁੱਪ ਨੇਗੀਆਂ। ਕਿਉਂਕਿ ਅੱਜ ਇੱਕ ਭਾਈ ਸਾਹਿਬ ਨੂੰ ਬੈਠਿਆਂ ਨੂੰ 13 ਮਹੀਨੇ ਹੋ ਗਏ, ਭਾਈ ਗੁਰਜੀਤ ਸਿੰਘ ਖਾਲਸਾ ਨੂੰ ਬੈਠਿਆਂ ਨੂੰ। ਆਪਣਾ ਆਪ ਦਾਅ ਤੇ ਲਾ ਕੇ ਬੈਠਣਾ ਬਹੁਤ ਵੱਡੀ ਗੱਲ ਹੈ। ਮੈਂ ਤਿੰਨ ਵਾਰੀ ਜੇਲ੍ਹ ਦੇ ਵਿੱਚ ਗਿਆ, ਜੇਲ੍ਹ ਕੱਟਣੀ ਬੜੀ ਸੌਖੀ ਹੈ, ਹੋਰ ਜਿਹੜੀਆਂ ਸਜ਼ਾਵਾਂ ਕੱਟਣੀਆਂ ਬੜੀਆਂ ਔਖੀਆਂ ਨੇ। ਆਪਣੇ ਆਪ ਨੂੰ ਸਜ਼ਾ ਦੇ ਕੇ ਲੋਕਾਂ ਨੂੰ ਇੱਕ ਇਹ ਗੱਲ ਕਹਿਣੀ ਵੀ ਤੁਸੀਂ ਇਸ ਮੁੱਦੇ ਲਈ ਇਕੱਠੇ ਹੋ, ਇਸ ਮੁੱਦੇ ਲਈ ਬੋਲੋ, ਸਰਕਾਰਾਂ ਨੂੰ ਇਹ ਗੱਲ ਕਹਿਣੀ ਵੀ ਤੁਸੀਂ ਇਸ ਮੁੱਦੇ ਦਾ ਹੱਲ ਕਰੋ, ਕੋਈ ਕਾਨੂੰਨ ਬਣਾਓ। ਦੇਖੋ, ਸਭ ਤੋਂ ਵੱਡੀ ਗੱਲ ਇਹ ਚੀਜ਼ ਸਮਝੋ ਕਿ ਬਹੁਤ ਸਾਰੇ ਲੋਕ ਨੇ ਜਿਹੜਾ ਸਾਡੇ, ਮੈਂ ਸਰਕਾਰ ਤੋਂ ਪਹਿਲਾਂ ਮੈਂ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ, ਲੋਕਾਂ ਦੇ ਵਿੱਚ ਵੀ ਬਹੁਤ ਵੱਡਾ ਭਰਮ ਭੁਲੇਖਾ, ਜਿਹੜੇ ਕਿ ਲੋਕ ਜਿਸ ਪ੍ਰਕਾਰ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ ਉਸ ਪ੍ਰਕਾਰ ਲੋਕ ਇਕੱਠੇ ਨਹੀਂ ਹੋ ਰਹੇ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਇਹ ਕਹਿਤੀ ਕਿ ਜਿਹੜੀ ਕਿ ਸਰਕਾਰ ਨੇ, ਜੇ ਆਪਾਂ ਇਹ ਕੇਜਰੀਵਾਲ ਦੀ ਗੱਲ ਕਰੀਏ ਜਾਂ ਭਗਵੰਤ ਮਾਨ ਦੀ ਗੱਲ ਕਰੀਏ, ਇਹਨਾਂ ਦਾ ਚੋਣਾਂ ਦੇ ਵਿੱਚ ਮੁੱਖ ਵਾਅਦਾ ਇਹੀ ਸੀਗਾ ਕਿ ਅਸੀਂ 24 ਘੰਟਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਦਿਵਾਵਾਂਗੇ। ਇਹ ਇਹਨਾਂ ਨੇ ਕੋਈ ਇਨਸਾਫ ਤਾਂ ਕੀ ਦੇਣਾ, ਇਸ ਤੋਂ ਬਾਅਦ ਇਹਨਾਂ ਨੇ ਚੁੱਪ ਧਾਰੀ ਰੱਖੀ। ਤਾਂ ਫਿਰ ਭਾਈ ਗੁਰਜੀਤ ਸਿੰਘ ਜੀ ਖਾਲਸਾ ਪਿਛਲੇ ਲੰਮੇ ਸਮੇਂ ਤੋਂ ਟਾਵਰ ਤੇ ਚੜ੍ਹੇ। ਟਾਵਰ ਤੇ ਚੜ੍ਹਨ ਤੋਂ ਬਾਅਦ ਫਿਰ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ। ਇਸ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਡਰਾਮਾ ਕਰਿਆ, ਜਿਹੜਾ ਕਿ ਵਿਧਾਨ ਸਭਾ ਸੈਸ਼ਨ ਬੁਲਾ ਕੇ ਡਰਾਮਾ ਕੀਤਾ ਗਿਆ। ਉਸ ਡਰਾਮੇ ਦੇ ਵਿੱਚ ਵੀ ਤੁਸੀਂ ਦੇਖੋ ਵੀ ਜਿਹੜੇ ਲੋਕ ਵੋਟਾਂ ਲੈ ਕੇ ਸਰਕਾਰਾਂ ਬਣਾ ਕੇ ਫਿਰ ਵੀ ਉਹ ਵਿਧਾਨ ਸਭਾ ਦੇ ਵਿੱਚ ਇਹ ਕਹਿੰਦੇ ਕਮੇਟੀ ਬਣਾਤੀ। ਆਪਾਂ ਅਨੇਕਾਂ ਚੀਜ਼ਾਂ ਦੇਖਦੇ ਹਾਂ, ਅਨੇਕਾਂ ਮਤੇ, ਅਨੇਕਾਂ ਬਿੱਲ ਦੇਖਦੇ ਹਾਂ ਵੀ ਜਿਹੜੇ ਤੁਰੰਤ ਦੇ ਪਾਸ ਕਰ ਦਿੱਤੇ ਜਾਂਦੇ ਨੇਗੇ, ਫਿਰ ਵੀ ਉਹਨਾਂ ਨੇ ਗੱਲ ਠੰਡੇ ਬਸਤੇ ਦੇ ਵਿੱਚ ਪਾਈ। ਇਹ ਗੱਲ ਹੁਣ ਅਸਲ ਦੇ ਵਿੱਚ ਲੋਕਾਂ ਦੇ ਖੜ੍ਹੀ ਆ। ਸਰਕਾਰਾਂ ਬਣਾਉਣ ਵਾਲੇ ਲੋਕ ਨੇਗੇ, ਲੀਡਰ ਬਣਾਉਣ ਵਾਲੇ ਲੋਕ ਨੇਗੇ। ਮੈਂ ਇਹੀ ਬੇਨਤੀ ਕਰਦਾ, ਜਿਹੜੀ ਅੱਜ ਇੱਥੇ ਮੈਂ ਬੇਨਤੀ ਕਰਨ ਲਈ ਆਇਆ, ਮੇਰੀ ਭਾਈ ਕੱਲ੍ਹ ਗੁਰਜੀਤ ਸਿੰਘ ਜੀ ਖਾਲਸਾ ਨਾਲ ਗੱਲਬਾਤ ਹੋਈ ਕਿ ਜਿਹੜਾ ਅਸੀਂ 13 ਤਰੀਕ ਨੂੰ ਪ੍ਰੋਗਰਾਮ ਕਰ ਰਹੇ ਹਾਂ ਅਸੀਂ, ਮੈਂ ਅੱਜ ਉਹ ਗੱਲਬਾਤ ਕਰਨ ਲਈ ਆਇਆ। ਮੈਂ ਪਹਿਲਾਂ ਵੱਖ-ਵੱਖ ਸਮਿਆਂ ਤੇ ਇੱਥੇ ਪਹੁੰਚਦਾ ਰਿਹਾ।
ਪਰ ਹੁਣ ਜਿਹੜਾ 13 ਤਰੀਕ ਨੂੰ ਪ੍ਰੋਗਰਾਮ ਕਰ ਰਿਹਾ, ਮੈਂ ਉਸ ਪ੍ਰੋਗਰਾਮ ਬਾਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਨ ਲਈ ਆਇਆ, ਕਿਉਂਕਿ ਮੈਂ ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਵਿੱਚ ਜਾਂਦਾ, ਮੈਂ ਉੱਥੇ ਵੀ ਬੇਨਤੀਆਂ ਕਰਨੀਆਂ ਨੇ, ਮੈਂ ਪਿੰਡਾਂ ਦੇ ਵਿੱਚ ਜਾ ਕੇ ਵੀ ਬੇਨਤੀਆਂ ਕਰਨੀਆਂ ਨੇ। ਅੱਜ ਜਿਹੜੀ ਇੱਥੋਂ ਸ਼ੁਰੂਆਤ ਕਰਨ ਲਈ ਜਾ ਰਿਹਾ ਕਿ 13 ਤਰੀਕ ਨੂੰ ਜਿਹੜਾ ਹੁਣ ਐਸ ਵੱਡਾ ਫੈਸਲਾ ਲਿੱਤਾ ਜਾਊਗਾ। ਜਾਂ ਤਾਂ ਸਾਨੂੰ ਸਰਕਾਰ ਇਸ ਚੀਜ਼ ਦਾ ਜਵਾਬ ਦੇ ਦੇ ਵੀ ਤੁਸੀਂ ਇਸ ਨਾਂ ਤੇ ਵੋਟਾਂ ਨਹੀਂ ਲੈਤੀਆਂ, ਤੁਸੀਂ ਆਪਣੇ ਵਾਅਦਾ ਨਹੀਂ ਕੀਤਾ, ਤੁਸੀਂ ਵਾਅਦੇ ਤੋਂ ਕਿਉਂ ਭੱਜ ਰਹੇ ਹੋ? ਜਾਂ ਤੁਸੀਂ ਇਹ ਦੱਸ ਦਿਓ। ਮੈਂ ਸਾਰੇ ਹੀ ਧਰਮਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਅਸੀਂ ਸਾਰੇ ਧਰਮ ਦੇਖੋ, ਜਿੱਥੇ ਇੱਕ ਓੰਕਾਰ ਦੀ ਗੱਲ ਆ ਗਈ, ਅਸੀਂ ਸਾਰੇ ਇੱਕ ਹਾਂ। ਨਾ ਇੱਥੇ ਕੋਈ ਹਿੰਦੂ ਆ, ਨਾ ਕੋਈ ਮੁਸਲਮਾਨ ਆ, ਨਾ ਕੋਈ ਸਿੱਖ, ਨਾ ਈਸਾਈ ਆ। ਅਸਲ ਦੇ ਵਿੱਚ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਨਹੀਂ ਹੈਗਾ, ਨਾ ਮੈਂ ਜਾਤਾਂ ਪਾਤਾਂ ਨੂੰ ਮੰਨਣ ਵਾਲਾ ਬੰਦਾ। ਪਰ ਜਿੱਥੇ ਗੱਲ ਇਨਸਾਨੀਅਤ ਦੀ ਹੈ, ਜਿੱਥੇ ਗੱਲ ਉਸ ਪਰਮਾਤਮਾ ਦੀ ਬਾਣੀ ਦੀ ਆ, ਜਾਂ ਅਸੀਂ ਸਾਰੇ ਧਰਮਾਂ ਦਾ, ਕੁਰਾਨ ਦੀ ਗੱਲ ਆ, ਗੀਤਾ ਦੀ ਗੱਲ ਆ, ਸਾਰੇ ਧਰਮਾਂ ਦੀਆਂ ਬੜੀਆਂ ਬੇਅਦਬੀਆਂ ਹੋ ਰਹੀਆਂ ਨੇ ਗ੍ਰੰਥਾਂ ਦੀਆਂ, ਵੇਦਾਂ ਦੀਆਂ। ਲੰਮੇ ਸਮੇਂ ਤੋਂ ਪਹਿਲਾਂ ਤੁਸੀਂ ਦੇਖਿਆ ਹੀ ਆ ਵੀ ਕਿਵੇਂ ਬੇਅਦਬੀਆਂ ਹੁੰਦੀਆਂ ਨੇਗੀਆਂ, ਪਰ ਉਹਦੇ ਉੱਤੇ ਸਾਡੇ ਲੋਕ ਕਿਉਂ ਚੁੱਪ ਨੇਗੇ? ਸਭ ਤੋਂ ਵੱਡੀ ਗੱਲ ਤੁਸੀਂ ਇਹ ਦੇਖੋ, ਜਦੋਂ ਲੋਕਾਂ ਦਾ ਮਾਹੌਲ ਬਣੂਗਾ, ਸਰਕਾਰਾਂ ਬਣਾਉਣੇ ਲੋਕ ਨੇਗੇ। ਇਸ ਕਰਕੇ ਜਿਸ ਪ੍ਰਕਾਰ ਇਸ ਮੁੱਦੇ ਤੇ ਇਕੱਠਾ ਹੋਣਾ ਚਾਹੀਦਾ, ਉਸ ਪ੍ਰਕਾਰ ਲੋਕ ਇਸ ਮੁੱਦੇ ਤੇ ਇਕੱਠੇ ਨਹੀਂ ਹੋਏ।
ਭਾਨਾ ਜੀ, ਸਵਾਲ ਹੈ, ਇੱਕ ਸਾਲ ਹੋ ਚੁੱਕੇ ਉੱਪਰ ਚੜ੍ਹੇ।
ਹਾਂਜੀ, ਹਾਂਜੀ।
ਪਿਛਲੇ ਦਿਨਾਂ ਦੇ ਵਿੱਚ ਕੈਬਨਿਟ ਦੇ ਵਿੱਚ ਮੀਟਿੰਗ ਹੋਈ ਹੈ, ਉਹਦੇ 'ਚ ਵੀ ਕਿਹਾ ਗਿਆ ਸੀ ਲੋਕਾਂ ਦੀ ਸਲਾਹ ਲਵਾਂਗੇ ਵੀ ਕਿਵੇਂ ਇਹ ਇਸ ਨੂੰ ਬਣਾਉਣਾ ਹੈ।
ਦੇਖੋ, ਜਿਹੜੀ ਕੈਬਨਿਟ ਦੇ ਵਿੱਚ ਇਹਨਾਂ ਨੇ ਬਣਾਈ ਆ, ਐਡੇ ਐਡੇ ਵਕੀਲ ਬੈਠੇ ਨੇਗੇ, ਸਾਰੀਆਂ ਧਾਰਾਵਾਂ ਵੱਖ-ਵੱਖ ਜਿਹੜੇ ਲੀਡਰ ਬੈਠੇ ਨੇਗੇ, ਸਾਰੀਆਂ ਧਿਰਾਂ ਦੇ ਬੰਦੇ ਬੈਠੇ ਨੇਗੇ। ਮਸਲਾ ਹੱਲ ਕਰਨ ਨੂੰ ਕੋਈ ਵੱਡੀ ਗੱਲ ਨਹੀਂ, ਕਿਉਂਕਿ ਮਸਲਾ ਹੱਲ ਕਰਨਾ ਹੀ ਨਹੀਂਗਾ। ਸਮਝੋ ਇਸ ਗੱਲ ਨੂੰ, ਕਿਉਂਕਿ ਨੀਤ ਮਾੜੀ ਆ। ਜੋ ਨੀਤ ਮਾੜੀ ਹੋ ਫਿਰ ਤਾਂ ਕੋਈ ਮਸਲਾ ਹੱਲ ਨਹੀਂ ਹੁੰਦਾ। ਇਹਦੇ ਵਿੱਚ ਜਿਹੜੀ ਕਿ ਮੈਂ ਮੇਨ ਗੱਲ ਕਹਿਣਾ ਚਾਹਣਾ, ਦੇਖੋ, ਸਾਡੇ ਸਾਰੇ ਹੀ ਧਾਰਮਿਕ ਆਗੂ ਬੜੇ ਸਤਿਕਾਰਯੋਗ ਨੇਗੇ, ਪਰ ਜਿਸ ਪ੍ਰਕਾਰ ਉਹਨਾਂ ਨੂੰ ਵੀ ਸਟੈਂਡ ਲੈਣਾ ਚਾਹੀਦਾ, ਉਹ ਸਟੈਂਡ ਨਹੀਂ ਲੈ ਰਹੇ। ਠੀਕ ਆ, ਭਾਈ ਗੁਰਜੀਤ ਸਿੰਘ ਖਾਲਸਾ ਦਾ ਉਹਦਾ ਕੁਛ ਵੀ ਤਰ੍ਹਾਂ ਦੀ ਸੋਚ ਹੋ ਸਕਦੀ ਹੈ, ਪਰ ਜਿਹੜਾ ਏਜੰਡਾ ਉਹਨਾਂ ਦਾ ਉਹ ਬਿਲਕੁਲ ਸਹੀ ਆ। ਏਜੰਡਾ ਜਿਹੜਾ ਉਹਨਾਂ ਦਾ ਬਿਲਕੁਲ, ਜਿਹੜਾ ਮੁੱਖ ਮੁੱਦਾ, ਜਿਹੜੀ ਮੁੱਖ ਮੰਗ ਆ, ਉਹ ਉਸ ਉੱਪਰ ਆ। ਇਸ ਕਰਕੇ ਇਹ ਸਾਰੇ ਹੀ ਮੈਂ ਖਾਸ ਕਰਕੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਬੇਨਤੀ ਕਰਦਾ, ਹਿੰਦੂ ਜਥੇਬੰਦੀਆਂ ਨੂੰ ਬੇਨਤੀ ਕਰਦਾ, ਮੁਸਲਮਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ, ਜਿਹੜੇ ਜਿੰਨੇ ਵੀ ਧਾਰਮਿਕ ਆਗੂ ਨੇਗੇ, ਦੇਖੋ, ਧਾਰਮਿਕ ਆਗੂ ਦੀ ਪਛਾਣ ਉਹੀ ਹੁੰਦੀ ਹੈ ਜਿਹੜਾ ਸੱਚ ਨੂੰ ਸੱਚ ਕਹਿਣਾ, ਝੂਠ ਨੂੰ ਝੂਠ ਕਹਿਣਾ।
ਜੀ।
ਜੇ ਅਸੀਂ ਗੱਲ ਕਰੀਏ ਹੁਣ ਸ਼ਹੀਦੀ ਦਿਹਾੜਾ 350 ਸਾਲ ਆ ਰਿਹਾ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਹੋਈ, ਕਾਹਦੇ ਲਈ ਸ਼ਹੀਦੀ ਹੋਈ? ਇਨਸਾਨੀਅਤ ਲਈ ਸ਼ਹੀਦੀ ਹੋਈ, ਸੱਚ ਲਈ ਸ਼ਹੀਦੀ ਹੋਈ, ਆਪਣਾ ਆਪ ਜਿਹੜਾ ਬਲੀਦਾਨ ਦਿੱਤਾ।
ਜੀ।
ਪਰ ਜੇਕਰ ਗੁਰੂਆਂ ਦੀ ਬਾਣੀ ਨੂੰ ਨਾ ਸਾਂਭ ਕੇ ਰੱਖਿਆ, ਗੁਰੂਆਂ ਦੀ ਬਾਣੀ ਦਾ ਸਤਿਕਾਰ ਹੀ ਨਾ ਹੋਇਆ, ਗੁਰੂ ਦਾ ਸਤਿਕਾਰ ਹੀ ਨਾ ਹੋਇਆ, ਜਾਂ ਵੇਦਾਂ ਦਾ ਸਤਿਕਾਰ ਨਾ ਹੋਇਆ, ਗੀਤਾ ਦਾ ਸਤਿਕਾਰ ਨਾ ਹੋਇਆ, ਤਾਂ ਫਿਰ ਸਾਨੂੰ ਇੱਥੇ ਜਿਉਣ ਦਾ ਵੀ ਕੀ ਫਾਇਦਾ? ਇਹ ਮਸਲਾ ਹੱਲ ਸਭ ਨੂੰ ਪਤਾ ਕਿ ਇਹ ਮਸਲਾ ਹੱਲ ਹੋਣ ਵਾਲਾ ਹੈ, ਪਰ ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜਾ ਹੁਣ 13 ਤਰੀਕ ਨੂੰ ਵੱਡਾ ਆਪਾਂ ਪ੍ਰੋਗਰਾਮ ਕਰੀਏ, ਕਰਕੇ ਉਹਦੇ ਵਿੱਚ ਸਖਤ ਫੈਸਲਾ ਲਈਏ, ਜਿਸ ਪ੍ਰਕਾਰ ਅਸੀਂ ਹੋਰਾਂ ਮੁੱਦਿਆਂ ਦੇ ਫੈਸਲੇ ਲੈਂਦੇ ਹਾਂ। ਜਦੋਂ ਸਰਕਾਰ ਨੂੰ ਝੁਕਾਉਣਾ ਆ, ਅਸੀਂ ਅਨੇਕਾਂ ਵਾਰੀ ਸਰਕਾਰ ਨੂੰ ਝੁਕਾਇਆ, ਅਨੇਕਾਂ ਵਾਰੀ ਸਰਕਾਰ ਨੂੰ ਝੁਕਾਇਆ, ਪਰ ਜੇਕਰ ਲੋਕ ਇਕੱਠੇ ਹੋ ਜਾਣ ਤਾਂ ਇਹ ਮਸਲਾ ਦਿਨਾਂ ਦੇ ਵਿੱਚ, ਘੰਟਿਆਂ ਦੇ ਵਿੱਚ ਮਸਲਾ ਹੱਲ ਹੋ ਸਕਦਾ। ਮਸਲਾ ਕਿਉਂ ਨਹੀਂ ਹੱਲ ਹੋ ਰਿਹਾ? ਕਿਉਂਕਿ ਇਸ ਪ੍ਰਕਾਰ ਹੱਲ ਨਹੀਂ ਹੋ ਰਿਹਾ, ਕਿਉਂਕਿ ਲੋਕ ਜਿਹੜੇ ਉਹ ਨਹੀਂ ਉਸ ਪ੍ਰਕਾਰ ਪਹੁੰਚ ਰਹੇ ਲੋਕ, ਕਿਉਂਕਿ ਹਰ ਇੱਕ ਬੰਦੇ ਨੂੰ ਆਪੋ ਆਪਣੀ ਪਈ ਆ।
ਜਿਹੜੀ ਕਿ ਹਰ ਇੱਕ ਬੰਦੇ ਨੂੰ ਜਿਹੜਾ ਆਪਣਾ ਹਰ ਇੱਕ ਬੰਦੇ ਨੂੰ ਇਹ ਹੁੰਦਾ ਵੀ ਯਾਰ ਬਸ ਮੇਰਾ ਕੰਮ ਹੋ ਜੇ, ਮੈਂ ਵੋਟਾਂ ਦੇ ਵਿੱਚ ਮੈਂ ਵੋਟਾਂ ਲੈਣੀਆਂ ਨੇ, ਉਹ ਕਿਸ ਪ੍ਰਕਾਰ ਲੈਣੀਆਂ, ਲੋਕਾਂ ਨੂੰ ਪਾੜ ਕੇ ਲੈਣੀਆਂ ਨੇਗੀਆਂ, ਹਰ ਪ੍ਰਕਾਰ ਲੋਕਾਂ ਦਾ ਜਿਹੜਾ ਕਿ ਉਹ ਆਪੋ ਆਪਣੇ ਲਈ ਭੱਜੇ ਫਿਰਦੇ ਨੇਗੇ। ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਵੀ ਜਾਂ ਤਾਂ ਮੈਨੂੰ ਕੋਈ ਐਡੀ ਵੱਡੀ ਕੁਰਬਾਨੀ ਦਿਖਾ ਦਿਓ, 400 ਫੁੱਟ ਉੱਪਰ ਟਾਵਰ ਦੇ ਉੱਪਰ ਬੈਠਣਾ, ਉਹ ਵੀ 13 ਮਹੀਨੇ ਬੈਠਣਾ, ਕੋਈ ਆਪਾਂ ਇੱਕ ਦੋ ਦਿਨ ਨਹੀਂ, ਆਪਾਂ 2 ਦਿਨ ਛੱਤ ਤੇ ਖੜ ਕੇ ਦਿਖਾ ਦਿਓ। ਜਿਹੜੀ ਛੱਤ ਦੀ ਆਪਾਂ ਖੜ ਕੇ ਦਿਖਾ ਦਈਏ, 2 ਦਿਨ ਆਪਾਂ ਛੱਤ ਤੇ ਨਹੀਂ ਖੜ ਸਕਦੇ, ਉਹ ਵੀ ਲੰਮਾ ਸਮਾਂ ਇੱਥੇ ਖੜਨਾ।
ਠੀਕ ਹੈ ਭਾਨਾ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ ਦਲਵਿੰਦਰ ਜੀ, ਕੀ ਕਹੋਗੇ ਭਾਈ ਸਾਹਿਬ ਨੂੰ? ਅੱਜ 1 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਉੱਪਰ ਚੜ੍ਹੇ ਨੂੰ। ਪਹਿਲਾਂ ਵੀ ਕਾਫੀ ਉਰੇ ਲੋਕ ਲੰਘ ਕੇ ਗਏ ਨੇ, ਪਰ ਹਾਲੇ ਤੱਕ ਕੋਈ ਜਿਹੜੀ ਗੱਲਬਾਤ ਨਹੀਂ ਦਿਖਦੀ ਨਜ਼ਰ ਆ ਰਹੀ। ਕੀ ਕਹੋਗੇ?
13 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਜੀ। 13 ਨਵੰਬਰ ਦਾ ਹੁਣ ਇੱਥੇ ਇਕੱਠ ਰੱਖਿਆ ਗਿਆ। ਸਾਰੀਆਂ ਸਿੱਖ ਜਥੇਬੰਦੀਆਂ, ਹਿੰਦੂ ਜਥੇਬੰਦੀਆਂ, ਮੁਸਲਮਾਨ ਸਮਾਜ, ਈਸਾਈ ਸਮਾਜ, ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ। 13 ਨਵੰਬਰ ਦੇ ਇਸ ਇਕੱਠ ਦੇ ਵਿੱਚ ਸਾਰਿਆਂ ਨਾਲ ਵਿਚਾਰ ਕਰਨ ਤੋਂ ਬਾਅਦ ਕੋਈ ਨਾ ਕੋਈ ਅੱਗੇ ਸਖਤ ਫੈਸਲਾ ਲਿਆ ਜਾਊਗਾ, ਕਿਉਂਕਿ ਪੰਜਾਬ ਸਰਕਾਰ ਹੈ ਜਿਹੜੀ ਇਸ ਮਸਲੇ ਤੇ ਜਿਹੜੀ ਗੰਭੀਰਤਾ ਨਾਲ ਧਿਆਨ ਦੇਣਾ ਚਾਹੀਦਾ, ਉਹ ਧਿਆਨ ਨਹੀਂ ਦੇ ਰਹੀ।
ਸੋ ਦੇਖ ਸਕਦੇ ਹੋ, ਭਾਨਾ ਸਿੱਧੂ ਦਾ ਕਹਿਣਾ ਇਹੀ ਹੈ ਕਿ 13 ਮਹੀਨੇ ਉੱਪਰ ਬਹਿਣਾ ਕਿੰਨਾ ਕੁ ਖਾਲਾ ਜੀ ਦਾ ਵਾੜਾ, ਇਹ ਤੁਸੀਂ ਸਾਰੇ ਸਮਝਦਾਰ ਹੋ, ਪਰ ਹਾਲੇ ਤੱਕ ਸਰਕਾਰ ਜਿਹੜੀ ਹੈ ਇਸ ਮਸਲੇ ਨੂੰ ਲੈ ਕੇ ਨਹੀਂ ਗੰਭੀਰ ਹੋ ਰਹੀ। ਤਾਂ ਲਗਾਤਾਰ ਜਿਹੜਾ ਹੁਣ ਆ 13 ਤਰੀਕ ਨੂੰ ਉਰੇ ਫਿਰ ਦੁਬਾਰਾ ਇੱਕ ਜਿਹੜਾ ਇਹ ਪ੍ਰੋਗਰਾਮ ਰੱਖਿਆ ਜਾ ਰਿਹਾ ਤੇ ਲੋਕਾਂ ਨੂੰ ਉਰੇ ਪਹੁੰਚਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.